ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਈ ਕੋਲੇ ਪਹੁੰਚੇ ਹਾਂ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਇੱਕ ਤਾਂ ਬਾਈ ਕੋਲੇ ਨਾ ਆਹ ਮੱਝ ਵਿਕਾਊ ਹੈਗੀ ਜਿਹੜੀ ਤੁਹਾਨੂੰ ਆਹ ਸਕਰੀਨ ਤੇ ਦਿਸੀ ਜਾਂਦੀ ਹੈ, ਤੇ ਆਹ ਪਸ਼ੂ ਆ ਬਾਈ ਦੇ ਘਰੇ ਰੱਖੇ ਹੋਏ, ਤੇ ਇੱਕ ਆਹ ਝੋਟੀ ਆ ਗਈ ਦੋਸਤੋ ਹਨਾ। ਜਿਵੇਂ ਕਿ ਤੁਹਾਨੂੰ ਇੱਕ ਵਾਰ ਨਿਗਾਹ ਮਰਵਾ ਦਈਏ, ਫਿਰ ਆਪਾਂ ਲੈਣੇ ਬਾਈ ਤੋਂ ਜਾਣਕਾਰੀ। ਇੱਕ ਝੋਟੀ ਆਹ ਵਿਕਾਊ ਹੈ, ਇਹ ਵੀ ਸੂਈ ਹੋਈ ਹੈ ਤਾਜੀ। ਤੇ ਆਜੋ ਫਿਰ ਆਪਾਂ ਬਾਈ ਤੋਂ ਨਾਲੇ ਤਾਂ ਪਸ਼ੂ ਤੋਰ ਕੇ ਦੇਖਦੇ ਹਾਂ ਤੇ ਨਾਲੇ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਨਾਮ ਹੈ ਨਿਰਮਲ ਸਿੰਘ ਜੀ, ਪਿੰਡ ਵਹਿਣੀਵਾਲ ਜੀ,
ਠੀਕ ਹੈ, ਜ਼ਿਲ੍ਹਾ ਇਹਨੂੰ ਮਾਨਸਾ ਆ ਗਿਆ ਹਨਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਤੇ ਇੱਕ ਨੰਬਰ ਬੋਲ ਦੇ ਵੀਰੇ ਤੇਰਾ।
ਬਿਆਸੀ ਛੇ ਪੰਤਾਲੀ ਬਵੰਜਾ ਜ਼ੀਰੋ ਪਚਵੰਜਾ ਜੀ।
ਠੀਕ ਹੈ ਬਾਈ, ਤੇ ਜਿਹੜੀ ਆਹ ਇੱਕ ਮੱਝ ਹਨਾ ਜਿਹੜੀ ਖੁੱਲੇ ਸਿੰਗਾਂ ਵਾਲੀ ਆ ਗਈ ਬਾਈ, ਤੇ ਇਹ ਤੇਰੇ ਸੇਲ ਕਰਨੀ ਹੈ ਹਨਾ, ਤੇ ਕਿੰਨਵੇਂ ਸੂਏ ਸੂਣ ਵਾਲੀ ਹੈ?
ਹਾਂਜੀ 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 ਹਾਂਜੀ।
ਇਹ?
ਇਹ ਚੌਥਾ ਸੂਆ ਸੂਗੀ ਜੀ।
ਚੌਥਾ ਸੂਆ, ਬਾਰਾਂ ਕਿਲੋ ਦੇਊਗੀ।
ਹਾਂਜੀ, ਦੁੱਧ ਬਾਰਾਂ ਕਿਲੋ ਹੈ ਜੀ। ਹਾਂਜੀ ਹਾਂਜੀ, ਖੁੱਲਾ ਜੀ।
ਠੀਕ ਹੈ, ਤੇ ਜੇ ਗੱਲ ਕਰੀਏ ਬਈ ਕਿੰਨੇ ਕੁ ਦਿਨ ਲੈ ਜੂਗੀ?
ਦਿਨ ਲੈ ਜੀ ਪੰਜ ਚਾਰ ਦਿਨ ਜੀ।
ਪੰਜ ਚਾਰ ਦਿਨ।
ਹਾਂਜੀ।
ਤੇ ਇਹਦਾ ਫਿਕਸ ਜਿਹਾ ਰੇਟ ਕਿੰਨਾ ਰਹੂਗਾ ਬਈ?
ਇਹ ਉਹ ਮੰਗੀ ਪਚੱਤਰ ਜਣੇ ਬਹੱਤਰ ਹਜ਼ਾਰ ਦੇ ਦਾਂਗੇ ਜੀ।
ਬਹੱਤਰ ਹਜ਼ਾਰ ਦੀ ਹਾਂ ਨਾ, ਫਿਰ ਤੋਰ ਕੇ ਦਿਖਾ ਦੇ ਬਈ।
ਦੇ ਦੇ ਹਾਂਜੀ ਨਾ ਹਾਂ ਨਾ ਜੀ।
ਲੈ ਵੀ ਦੋਸਤੋ, ਹੁਣ ਆਪਾਂ ਬਾਈ ਨੇ ਮੁੱਲ ਕਰਤਾ ਹਨਾ ਲੈਣ ਦੇਣ ਜੇ ਵਾਲਾ। ਸਿੰਗ ਜ਼ਰੂਰ ਖੁੱਲਾ, ਪਰ ਤੁਸੀਂ ਆਪ ਚੈੱਕ ਕਰ ਲਓ, ਬੋਡੀ ਬਣਤਰ ਦੀ ਠੀਕ ਆ। ਦੁੱਧ ਜਿਵੇਂ ਬਾਈ ਨੇ ਆਖਿਆ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਪਾ ਦੂਗੀ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਪੰਜ ਚਾਰ ਦਿਨ ਲਓ ਜੀ।
ਪੰਜ ਚਾਰ ਦਿਨ। ਤੇ ਬਾਕੀ ਆ ਤੁਸੀਂ ਦੇਖ ਲਓ ਹਨਾ, ਲੇਵੇ ਦੀ ਹਜੇ ਅਡਰ ਕੁਆਲਿਟੀ ਚੈੱਕ ਕਰ ਲਓ। ਤੇ ਇੱਕ ਵਾਰ ਆਪਾਂ ਸਾਈਡ ਤੋਂ ਕੈਮਰਾ ਲਾ ਕੇ ਦਿਖਾ ਦਿੰਦੇ ਤੁਹਾਨੂੰ। ਤੇ ਆਹ ਕੁਆਲਿਟੀ ਆ ਗਈ। ਤੇ ਬਣਦੇ ਬਾਈ, ਕੋਈ ਗੱਲ ਨਹੀਂ। ਜਿਵੇਂ ਬਾਈ ਦਸ ਬਾਰਾਂ ਕਿਲੋ ਦੁੱਧ ਤਾਂ ਪਾਊਗੀ ਖੁੱਲਾ।
ਨਹੀਂ, ਖੁੱਲਾ ਖੁੱਲਾ ਜੀ।
ਅੱਛਾ ਠੀਕ
ਮਾਲਕਾਂ ਨੇ ਚੌਦਾਂ ਕਿਲੋ ਆਖਿਆ, ਮੈਂ ਬਾਰਾਂ ਕਿਲੋ ਹੀ ਕਹਿੰਦੇ ਆ।
ਠੀਕ ਹੈ ਠੀਕ ਹੈ। ਆ ਲਓ, ਸੂਆ ਹੈਗਾ ਚੌਥਾ ਹੈ।
ਹਾਂ, ਚੌਥਾ ਸੂਆ ਜੀ।
ਠੀਕ ਹੈ, ਆ ਜਾ ਫਿਰ ਅਗਲੇ ਦੀ ਵੀ ਜਾਣਕਾਰੀ ਦੇ। ਤੇ ਹਾਂ ਬਾਈ ਨਿਰਮਲ, ਜਿਵੇਂ ਆਪਣੇ ਕੋਲੇ ਆਹ ਮੱਝ ਆ ਗਈ ਜਿਹੜੀ ਆਹ ਝੋਟੀ, ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ ਹਾਂਜੀ। ਇਹਨੂੰ ਅੱਜ ਛੇਵਾਂ ਦਿਨ ਆ ਜੀ।
ਛੇਵਾਂ ਦਿਨ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਸਹੀ ਸਹੀ?
ਹੁਣ ਛੇ ਕਿਲੋ ਹੋਈ ਜੀ।
ਛੇ ਕਿਲੋ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਅੱਠ ਨੌ ਕਿਲੋ ਪਾਊ ਜੀ।
ਅੱਠ ਨੌ ਕਿਲੋ ਹਨਾ।
ਹਾਂਜੀ।
ਠੀਕ ਆ, ਤੇ ਪਹਿਲਾ ਸੂਆ ਆ ਗਈ ਹਨਾ।
ਪਹਿਲਾ ਸੂਆ ਜੀ।
ਠੀਕ ਹੈ, ਤੇ ਇੱਕ ਗੱਲ ਦੱਸ ਬਈ, ਇਹਦਾ ਰੇਟ ਕਿੰਨਾ ਰਹੂਗਾ?
ਇਹਦਾ ਰੇਟ ਸੱਠ ਹਜ਼ਾਰ ਮੰਗਦੇ ਆ, ਪਚਵੰਜਾ ਹਜ਼ਾਰ ਦੀ ਦੇਣੀ ਹੈ ਜੀ।
ਬਸ ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ ਹਾਂ ਨਾ ਜੀ।
ਹਾਂ ਨਾ, ਦੁੱਧ ਜਿੰਨਾ ਬਾਰੇ ਇਦੋਂ ਘੱਟ ਤਾਂ ਹੁਣ ਕੀ ਹੋਊ ਹਨਾ।
ਹਾਂ,
ਠੀਕ ਹੈ, ਗੱਲ ਤੇਰੀ ਜਮਾ ਓਕੇ ਹੈ। ਤੇ ਉਹ ਮਾਨਤਾਨ ਹੋ ਜੂ ਫਿਕਸ ਪ੍ਰਾਈਸ ਚ?
ਨਹੀਂ ਮਾਨ ਤਾਂ ਨਹੀਂ ਜੀ, ਮਾੜਾ ਮੋਟਾ ਬਸ ਮੋਹ ਮੁਹੱਬਤ ਹੀ ਹੈ ਜੀ, ਬਸ ਮਾੜਾ ਮੋਟਾ ਸੌ ਰੁਪਏ ਆਪਾਂ।
ਛੋੜ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਤੇ ਉਹ ਬਸ ਵੀ ਜਿਵੇਂ ਹੈਗੀ ਹੈ ਹਨਾ ਘਰੇ ਰੱਖਣ ਵਾਲੇ ਬੰਦੇ ਵਾਸਤੇ ਕੋਈ ਇਹੋ ਜਿਹੇ ਰੇਟ ਦੇ।
ਹਾਂ, ਚੰਗੀ ਹੈ ਜੀ। ਹਾਂ, ਸੀਲ ਆਉਂ।
ਠੀਕ ਹੈ, ਇਹਨੂੰ ਵੀ ਤੋਰ ਕੇ ਦਿਖਾ ਦੇ। ਇਹਦੇ ਮਗਰ ਕੀ ਹੈਗੀ?
ਇਹਦੇ ਮਾਰ ਕੱਟਾ ਜੀ।
ਕੱਟਾ। ਲੈ ਵੀ ਦੋਸਤੋ, ਬਾਈ ਕਹਿੰਦਾ ਜਾਇਜ਼ ਜਿਹਾ ਮੁੱਲ ਕੀਤਾ ਹੈਗਾ, ਕੋਈ ਆਪਾਂ ਉਹ ਨਹੀਂ ਕੰਮ ਕੀਤਾ ਜਿਹੜਾ ਮਤਲਬ ਹੋਰਾਂ ਵਪਾਰੀਆਂ ਵਾਲਾ ਵੀਰਾਂ ਵਾਲਾ ਹਨਾ, ਤੇ ਮਜਬੂਰੀ ਹੁੰਦੀ ਹੈ। ਚਲੋ ਆਹ ਦੇਖ ਲਓ, ਇੱਕ ਵਾਰ ਤੁਹਾਨੂੰ ਖੜੀ ਦਿਖਾ ਦਿੰਦੇ ਹੈਗੇ। ਤੇ ਉਹ ਸਿੰਗ ਕੁੰਡਾ ਲੈ ਵੀ ਇੱਧਰ ਲੈ ਜਾ ਕਰ। ਹੁਣ ਆਹ ਤੁਸੀਂ ਤੁਰਦੇ ਦੀ ਚਾਲ ਦੇਖ ਲਓ ਮਿੱਤਰੋ ਹਨਾ। ਤੇ ਜਿਵੇਂ ਆਪਾਂ ਗੱਲ ਕਰੀਏ ਲੇਵੇ ਦੀ ਬਣਤਰ ਦੇਖ ਲਓ ਤੁਸੀਂ। ਤੇ ਕੋਈ ਬਾਰਾਂ ਅੱਧਾ ਦੋ ਕੁ ਵਜੇ ਦਾ ਟਾਈਮ ਅੱਜ ਵੀਡੀਓ ਬਣਾਉਣ ਦਾ, ਆਪਾਂ ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆ ਜੇ ਤੁਸੀਂ ਦੇਖਣਾ ਚਾਹੁੰਦੇ ਹੋ। ਤੇ ਆਹ ਦੇਖੋ, ਇੱਕ ਵਾਰ ਆਪਾਂ ਨੇੜੇ ਕੈਮਰਾ ਲਾ ਦਈਏ। ਤੇ ਉਹ ਥਣਾ ਥੁਣਾ ਦੀ ਜਮਾ ਓਕੇ ਆ ਬਈ।
ਓਕੇ ਜੀ ਓਕੇ।
ਠੀਕ ਆ, ਤੇ ਹਜੇ ਤਾਂ ਮਤਲਬ ਟਾਈਮ ਵੀ ਜਿਵੇਂ ਦੋ ਤਿੰਨ ਦਾ ਟਾਈਮ ਹੋਇਆ ਹਨਾ, ਤੇ ਹਜੇ ਉਹ ਹੱਥ ਨੂੰ ਬਣ ਜਾਂਦੀ ਹੋਵੇ,
ਆ ਪੰਜ ਬਾਕੀ ਸੂਈ ਵੀ ਕੱਚੀ ਆਈ ਹੈ ਜੇ ਪਹਿਲਾਂ।
ਸੂਈ ਮਤਲਬ ਕੱਚੀ ਆ ਹਨਾ ਪਹਿਲਾਂ।
ਹਾਂਜੀ ਹਾਂਜੀ।
ਤੇ ਆਹ ਆ ਗਿਆ ਇਹਦਾ ਬੱਚਾ ਦੋਸਤੋ।
ਠੀਕ ਹੈ, ਆਹ ਬੱਚਾ ਆ ਗਿਆ, ਤੁਸੀਂ ਚੈੱਕ ਕਰ ਲਓ। ਤੇ ਇੱਕ ਵਾਰ ਕੈਮਰਾ ਫੇਰ ਆਪਾਂ ਲਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਹਨਾ। ਦੇਖ ਲਓ, ਤਸੱਲੀ ਆਪਾਂ ਪੂਰੀ ਕਰਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜੇ ਕੋਈ ਵੀਰ ਆਉਂਦਾ ਹਨਾ ਤੇ ਉਹਨੂੰ ਕੋਈ ਭੁਲੇਖਾ ਨਾ ਰਹੇ। ਤੇ ਬਾਕੀ ਇੱਕ ਵਾਰ ਨੇੜੇ ਹੋਰ ਲਾਤਾ ਕੈਮਰਾ ਤੇ ਠੀਕ ਆ। ਤੇ ਜਿਵੇਂ ਇਹਦਾ ਪਚਵੰਜਾ ਚ ਹਾਂ ਨਾ ਹਨਾ?
ਹਾਂਜੀ ਹਾਂਜੀ।
ਠੀਕ ਆ। ਇੱਕ ਵਾਰੀ ਲੋਕੇਸ਼ਨ ਆਪਦੀ ਫੇਰ ਪਿੰਡ ਦਾ ਤੂੰ ਵੇਰਵਾ ਫੇਰ ਦੱਸ ਦੇ ਵੀ ਕਿਹੜਾ ਪਿੰਡ ਹੈ।
ਮੇਰਾ ਨਾਮ ਨਿਰਮਲ ਸਿੰਘ ਜੀ, ਪਿੰਡ ਵਹਿਣੀਵਾਲ, ਜ਼ਿਲ੍ਹਾ ਮਾਨਸਾ,
ਠੀਕ ਹੈ, ਠੀਕ ਹੈ। ਤੇ ਨੰਬਰ ਇੱਕ ਵਾਰ ਹੋਰ ਬੋਲ ਦਿਓ।
ਬਿਆਸੀ ਛੇ ਪੰਤਾਲੀ ਬਵੰਜਾ ਜ਼ੀਰੋ ਪਚਵੰਜਾ।
ਠੀਕ ਹੈ। ਲੈ ਵੀ ਦੋਸਤੋ ਹਨਾ, ਪਸ਼ੂ ਆਪਾਂ ਤੁਹਾਨੂੰ ਜਿਹੜੇ ਬਾਈ ਕੋਲੇ ਦੋ ਹੈਗੇ ਆ ਉਹ ਆਪਾਂ ਤੁਹਾਨੂੰ ਦਿਖਾ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਿਓ। ਤੇ ਆਹ ਕਟਰੂ ਆਪਾਂ ਇੱਕ ਵਾਰ ਫੇਰ ਦਿਖਾ ਦਈਏ, ਤੇ ਨਾਲ ਹਜੇ ਨਾੜੂਆ ਜਿਵੇਂ ਲੌਂਕਦਾ। ਠੀਕ ਹੈ, ਧੰਨਵਾਦ ਸਾਰੇ ਦੋਸਤਾਂ ਦਾ ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।